ਆਪਾਂ ਅੱਜ ਗੱਲ ਕਰਾਂਗੇ GST ਨੂੰ ਲੈ ਕੇ। GST ਜਦ ਤੋਂ ਲਾਗੂ ਹੋਈ ਸੀ, ਤਦ ਤੋਂ ਜਿਹੜਾ ਹੈਗਾ ਪਲਟ ਫੇਰ ਦੇਖਣ ਨੂੰ ਮਿਲਿਆ ਸੀਗਾ ਵਪਾਰ ਦੇ ਵਿੱਚ। ਅਵੇਅਰਨੈਸ ਕੈਂਪ ਜਿਹੜੇ ਹੈ ਸਰਕਾਰ ਵੱਲੋਂ ਸ਼ੁਰੂ ਕੀਤੇ ਗਏ ਨੇ। ਤੁਸੀਂ ਦੇਖ ਰਹੇ ਹੋ IBN Punjab web news channel. ਆਪਾਂ ਅੱਜ ਗੱਲ ਕਰਾਂਗੇ GST ਨੂੰ ਲੈ ਕੇ। ਜਿਸ ਤਰ੍ਹਾਂ ਕਿ ਸਭ ਜਾਣਦੇ ਨੇ, ਜਿਹੜੀ GST ਜਦ ਤੋਂ ਲਾਗੂ ਹੋਈ ਸੀ, ਤਦ ਤੋਂ ਜਿਹੜਾ ਹੈਗਾ ਪਲਟ ਫੇਰ ਦੇਖਣ ਨੂੰ ਮਿਲਿਆ ਸੀਗਾ ਵਪਾਰ ਦੇ ਵਿੱਚ, ਤੇ ਉਸੇ ਸੰਬੰਧ ਦੇ ਵਿੱਚ ਜਿਹੜੀ ਹੈ GST ਨੂੰ ਲੈ ਕੇ ਜਿਹੜੀ ਹੈ ਅਵੇਅਰਨੈਸ ਕੈਂਪ ਜਿਹੜੇ ਹੈ ਸਰਕਾਰ ਵੱਲੋਂ ਸ਼ੁਰੂ ਕੀਤੇ ਗਏ ਨੇ। ਉਸੇ ਦੇ ਤਹਿਤ ਅੱਜ GST ਦੇ ਜਿਹੜੇ ਅਫਸਰ ਨੇ ਪਟਿਆਲਾ ਤੋਂ, ਉਹ ਅੱਜ ਵਿਸ਼ੇਸ਼ ਤੌਰ ਤੇ ਰਾਜਪੁਰਾ ਦੇ ਰੋਟਰੀ ਕਲੱਬ ਦੇ ਵਿੱਚ ਪਹੁੰਚ ਰਹੇ ਨੇ, ਜਿੱਥੇ ਤੁਸੀਂ ਦੇਖੋਗੇ ਰਾਜਪੁਰਾ ਦਾ ਵਪਾਰੀ ਵਰਗ ਹੋ ਗਿਆ ਜਾਂ ਜਿਹੜੇ ਟੈਕਸ ਨਾਲ ਰਿਲੇਟਡ ਜਿਹੜੇ ਐਡਵੋਕੇਟਸ ਨੇ, ਵਕੀਲ ਨੇ, ਉਹ ਵੀ ਇੱਥੇ ਵਿਸ਼ੇਸ਼ ਤੌਰ ਤੇ ਇਸ ਜਿਹੜੇ ਹੈ ਕੈਂਪ ਦੇ ਵਿੱਚ ਪਹੁੰਚਣਗੇ। ਜਿਹੜੀ ਪਟਿਆਲਾ ਤੋਂ GST ਵਿਭਾਗ ਦੀ ਟੀਮ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ, ਜਾਣਾਂਗੇ ਵੀ ਆਖਿਰ ਜਿਹੜਾ ਅਵੇਅਰਨੈਸ ਕੈਂਪ ਲਗਾਇਆ ਜਾ ਰਿਹਾ ਹੈ, ਉਹ ਕਿਸ ਸੰਬੰਧੀ ਲਗਾਇਆ ਜਾ ਰਿਹਾ ਹੈ, ਉਸ ਦੇ ਵਿੱਚ ਕੀ ਕੀ ਜਿਹੜੇ ਉਹਨਾਂ ਵੱਲੋਂ ਵਿਸ਼ੇਸ਼ ਤੌਰ ਤੇ ਜਿਹੜੇ ਨਵੇਂ ਵਪਾਰੀ ਵਰਗ ਦਾ ਜਿਹੜਾ GST number ਨੂੰ ਰਿਲੇਟਡ ਉਹਨਾਂ ਵੱਲੋਂ ਉਹਨਾਂ ਨੂੰ ਅਵੇਅਰ ਕਰਿਆ ਜਾਏਗਾ, ਤੇ ਜਿਹੜਾ ਇਹ ਅਵੇਅਰਨੈਸ ਕੈਂਪ ਹੈ ਕਦ ਤੱਕ ਤੇ ਕਿੱਥੇ ਕਿੱਥੇ ਲਗਾਏ ਜਾਣਗੇ।
ਮੈਮ, ਜੋ ਅੱਜ ਕੈਂਪ ਲੱਗਿਆ ਇੱਥੇ, ਇਹਦਾ ਕੀ ਮੋਟਿਵ ਸੀ?
ਅੱਜ ਦੇ ਕੈਂਪ ਦਾ ਮੋਟਿਵ ਮੇਨਲੀ ਜੋ ਹੈਗਾ ਇੱਕ ਅਵੇਅਰਨੈਸ ਕ੍ਰੀਏਟ ਕਰਨੀ। ਅੱਜ ਦੇ ਕੈਂਪ 'ਚ ਸਾਡੇ ਡਿਫਰੈਂਟ ਟ੍ਰੇਡ ਐਸੋਸੀਏਸ਼ਨਸ ਦੇ ਨੁਮਾਇੰਦੇ ਆਏ ਹੋਏ ਸੀਗੇ। ਇਸ ਤੋਂ ਇਲਾਵਾ ਐਡਵੋਕੇਟਸ, ਉਹਨਾਂ ਦੇ ਪ੍ਰੈਜ਼ੀਡੈਂਟ, ਉਹਨਾਂ ਦੇ ਮੈਂਬਰਸ ਆਏ ਹੋਏ ਸੀ ਤੇ CA associations ਤੇ ਸਾਡੇ ਵਪਾਰੀ ਆਏ ਹੋਏ ਸੀਗੇ ਡਿਫਰੈਂਟ ਟ੍ਰੇਡਸ ਤੋਂ। ਤੇ ਇੱਕ ਜਿਹੜਾ ਮੇਨ ਸਾਡਾ ਅੱਜ ਦਾ ਮੋਟਿਵ ਹੈਗਾ ਕਿ ਸਾਡੇ ਇੱਕ ਅਵੇਅਰਨੈਸ ਕੈਂਪ ਇਸ ਪਰਪਸ ਲਈ ਵੀ ਅਸੀਂ ਚਲਾਇਆ ਹੈ ਕਿ ਸਾਡੇ ਰਜਿਸਟ੍ਰੇਸ਼ਨਸ ਨੂੰ ਲੈ ਕੇ ਹੈਗਾ। ਆਹ ਮਹੀਨਾ ਜਿਹੜਾ ਅਸੀਂ 10th ਫਰਵਰੀ ਤੱਕ ਮੈਕਸਿਮਮ ਰਜਿਸਟ੍ਰੇਸ਼ਨਸ, ਇਹ ਕਹਿ ਲਓ ਕਿ 100% ਰਜਿਸਟ੍ਰੇਸ਼ਨਸ ਕਰਨੀਆਂ ਨੇ। ਜਿੰਨੇ ਸਾਡੇ ਅਨਰਜਿਸਟਰਡ ਡੀਲਰਸ ਕੰਮ ਕਰ ਰਹੇ, ਜਿਹੜੇ ਬਿਨਾਂ ਨੰਬਰ ਲਏ GST ਦਾ ਕੰਮ ਕਰ ਰਹੇ ਆ, ਉਹਨਾਂ ਸਾਰਿਆਂ ਨੂੰ ਜਿਨ੍ਹਾਂ ਦੀ ਰਜਿਸਟ੍ਰੇਸ਼ਨ ਬਣਦੀ ਹੈ ਤੇ ਨੈਟ 'ਚ ਆਉਂਦੇ ਹੈ GST ਦੇ, ਉਹਨਾਂ ਨੂੰ ਨੰਬਰ ਦੇਣਾ ਹੈ। ਤਾਂ ਉਹਦੇ ਲਈ ਅਸੀਂ ਇਹਨਾਂ ਨੂੰ ਅਵੇਅਰ ਕਰ ਰਹੇ ਸੀਗੇ ਕਿ ਤੁਸੀਂ ਕਿਉਂ ਨੰਬਰ ਲੈਣਾ ਜ਼ਰੂਰੀ ਹੈ ਤੁਹਾਡੇ ਲਈ।
ਮੈਡਮ, ਇਸ ਅਵੇਅਰਨੈਸ ਵਿੱਚ ਮਤਲਬ ਕਿਸ ਤਰ੍ਹਾਂ ਤੁਹਾਡਾ ਕੈਂਪੇਨ ਚੱਲ ਰਿਹਾ ਹੈ ਕਿ ਜਿਸ ਤਰ੍ਹਾਂ ਸ਼ਾਪ ਟੂ ਸ਼ਾਪ ਜਾ ਕੇ ਜਾਂ ਕੁਝ ਮਤਲਬ ਖਾਸ ਜਿਹੜੇ ਕਿ ਦਿਖਦੇ ਹੈ, ਉਹ ਖਾਸ ਹੈ ਜਾਂ ਕਿਸੇ ਵੀ ਜਿਹੜਾ ਵੀ ਕੋਈ ਆਪਣਾ ਬਿਜ਼ਨਸ ਕਰ ਰਿਹਾ ਉਸ ਦੇ ਰਿਲੇਟਡ ਹੈ?
ਇਹ ਜਿਵੇਂ ਵਾਰਡਸ ਸਾਡੇ ਬਣੇ ਹੋਏ ਹੈ, ਵਾਰਡ ਵਾਈਜ਼ ਟੀਮਸ ਬਣੀਆਂ ਨੇ ਸਾਡੀਆਂ, ਤੇ ਇਸ ਤੋਂ ਇਲਾਵਾ ਇੱਕ ਤਾਂ ਉਹ ਟੀਮਸ ਜਾ ਕੇ ਡੇਲੀ ਜਾਣਗੇ, ਚੈੱਕ ਕਰਨਗੇ ਕੋਈ ਵੀ ਬੰਦਾ ਬਿਨਾਂ ਨੰਬਰ ਲਏ ਕੰਮ ਕਰ ਰਿਹਾ। ਸਾਡਾ ਕੁਛ ਜਿਹੜਾ ਸਾਡਾ ਕੰਮ ਹੋਏਗਾ ਸਾਡੇ ਟੇਬਲ 'ਤੇ ਹੀ ਹੋਏਗਾ, ਹੈ ਨਾ? ਜਿਹੜਾ ਅਸੀਂ ਡਾਟਾ ਕਲੈਕਟ ਕਰਾਂਗੇ, ਉਹਦੇ ਅਕੋਰਡਿੰਗਲੀ ਫਿਰ ਉਹਨਾਂ ਉਹਨਾਂ ਡੀਲਰਸ ਕੋਲ ਜਾਣਗੇ ਉਹ।
ਮੈਡਮ, ਤੁਸੀਂ ਇਹਨਾਂ ਦੇ ਕੋਈ ਫਾਇਦੇ ਵੀ ਦੱਸੇ ਇਹਨਾਂ ਨੂੰ, GST ਜੋ ਲੈਂਦੇ ਆ, ਨੰਬਰ ਲੈਂਦੇ ਆ, ਵੀ ਇਹਨਾਂ ਦੇ ਤੁਹਾਨੂੰ ਕੀ ਫਾਇਦੇ ਜਾਂ ਕੀ ਨੁਕਸਾਨ ਹੋ ਸਕਦਾ ਜੇ ਨਹੀਂ ਲੈਂਦੇ ਜੀ ਇਸ ਤਰ੍ਹਾਂ ਦਾ?
ਨੁਕਸਾਨ ਕੋਈ ਨਹੀਂ ਹੈ, GST number ਲੈਣ ਦਾ ਨੁਕਸਾਨ ਤਾਂ।
ਜਿਸ ਅਸੀਂ ਅਵੇਅਰ ਕੀਤਾ, ਕੀ ਅਵੇਅਰ ਕੀਤਾ?
ਅਵੇਅਰ ਇਹ ਕੀਤਾ ਜੀ, ਦੇਖੋ, ਕੰਪਲਾਈਂਸ ਜ਼ਰੂਰੀ ਹੈ। ਜੇ ਤੁਹਾਡੀ ਟਰਨਓਵਰ 20 ਲੱਖ ਸਰਵਿਸਿਜ਼ 'ਚ ਤੁਹਾਡੀ ਇਨਕਰੀਜ਼ ਹੈਗੀ ਹੈ, ਬਣਦੀ ਹੈ ਸਾਲ ਦੀ, ਤੁਸੀਂ ਨੰਬਰ ਕਿਉਂ ਬਿਨਾਂ ਨੰਬਰ ਲੈ ਕਿਵੇਂ ਕੰਮ ਕਰ ਰਹੇ ਹੋ? ਤਾਂ ਨੰਬਰ ਲਓ, GST number.
Otherwise?
Ma'am, ਜਿਸ ਤਰ੍ਹਾਂ
ਅਦਰਵਾਈਜ਼ ਡਿਪਾਰਟਮੈਂਟ ਐਕਸ਼ਨ ਲਏਗਾ।
ਉਹੀ ਤੁਹਾਨੂੰ ਪੁੱਛਿਆ ਸੀ ਨਾ ਵੀ ਜੇ ਤਾਂ ਲੈਂਦੇ ਤਾਂ ਇਹ ਫਾਇਦਾ ਇਹਨਾਂ ਦਾ।
ਨਹੀਂ, ਡਿਪਾਰਟਮੈਂਟ ਡੈਫੀਨੇਟਲੀ, ਅਸੀਂ ਤਾਂ ਹੀ ਪਹਿਲਾਂ ਇੱਕ ਅਵੇਅਰਨੈਸ ਕ੍ਰੀਏਟ ਕਰ ਰਹੇ ਹਾਂ ਕਿ ਜੀ ਨੰਬਰ ਲਓ, ਨਹੀਂ ਲੈਂਦੇ ਫਿਰ department will take action as per provisions of the act.
ਜਿਸ ਤਰ੍ਹਾਂ ਕਿ ਕੱਲ੍ਹ ਦੇਖਿਆ ਗਿਆ ਸੀ, ਕੱਲ੍ਹ ਕੁਝ ਤੁਹਾਡੇ ਵਿਭਾਗ ਦੇ ਜਿਹੜੇ ਹੈ ਆਫੀਸਰ ਕੁਝ ਸਰਵੇ ਕਰ ਰਹੇ ਸੀ, ਉਹ ਕਿਸ ਸੰਬੰਧ ਦੇ ਵਿੱਚ ਸਰਵੇ ਕਰ ਰਹੇ ਸੀ? ਕਿਆ ਉਹਦੇ ਵਿੱਚ ਕੁਝ ਪਾਰਲਰਸ ਦੀ ਸ਼ਾਪ ਤੇ ਸਰਵੇ ਕੀਤਾ ਗਿਆ?
ਹਾਂਜੀ, ਉਹੀ ਅਨਰਜਿਸਟਰਡ ਜਿਹੜਾ ਮੈਂ ਪਹਿਲਾਂ ਵੀ ਦੱਸ ਰਹੀ ਹਾਂ ਨਾ, ਜਿੰਨੇ ਅਨਰਜਿਸਟਰਡ ਸਰਵਿਸਿਜ਼ ਵਾਲੇ ਹੈ, ਉਹ 'ਚ ਪਾਰਲਰਸ ਆ ਗਏ, ਜਿਮ ਆ ਗਏ, ਆਈਲੈਟ ਸੈਂਟਰਸ ਆ ਗਏ ਨੇ। ਉਸ ਤੋਂ ਇਲਾਵਾ ਹੋਰ ਵੀ ਜਿਹੜੇ ਟ੍ਰੇਡਸ ਦੇ ਬੁਟੀਕਸ ਹੈਗੇ ਹੈ, ਈਵਨ ਕੁਝ ਸਰਵਿਸਿਜ਼ ਹੈਗੀਆਂ ਜਿਹੜੀਆਂ ਕਿ ਟੇਲਰਿੰਗ ਜੋ ਬੁਟੀਕਸ ਦਾ ਹੀ ਕੰਮ ਕਰਦੇ ਨੇ ਨਾਲ, ਇਹ ਸਾਰੀਆਂ ਸਰਵਿਸਿਜ਼ ਅਸੀਂ ਕਵਰ ਕਰ ਰਹੇ ਹਾਂ। ਰੀਅਲ ਐਸਟੇਟ ਵਾਲੇ ਹੋ ਗਏ, ਆਰਕੀਟੈਕਟਸ ਹੋ ਗਏ, ਇਹ ਸਾਰੀਆਂ ਸਰਵਿਸਿਜ਼।
ਜਿਸ ਤਰ੍ਹਾਂ ਤੁਸੀਂ ਪਾਰਲਰ ਦਾ ਦੱਸਿਆ, ਪਲੱਸ 2 ਪਾਸ ਨੇ ਜੋ ਵੀ ਹੈ
ਜਿਮ ਵਗੈਰਾ।
ਤੇ ਇਹ ਜਿਮ ਵਗੈਰਾ ਹੋ ਗਿਆ, ਤਾਂ ਇਹ ਕਿਸ ਤਰ੍ਹਾਂ ਲੈ ਸਕਦੇ, ਕੀ ਵਿਧੀ ਹੈ ਜੀ? ਕੋਈ ਸਰਲ ਵਿਧੀ ਹੈ ਜਾਂ ਬੜੀ ਡਿਫੀਕਲਟ ਹੈ GST?
ਨਹੀਂ, ਬਿਲਕੁਲ ਸਰਲ ਵਿਧੀ ਹੈ। ਸਾਡੇ ਆਫਿਸਰਸ ਨਾਲ ਅਸਿਸਟ ਕਰਨਗੇ ਜਿੱਥੇ ਨੰਬਰ ਲੈਣੇ ਹੈ ਕੋਈ ਵੀ। ਤਾਂ ਹੀ ਅੱਜ ਅਸੀਂ ਸਾਰਿਆਂ ਨੂੰ ਬੁਲਾ ਕੇ ਕਹਿ ਰਹੇ ਨਾ, ਜਿੱਥੇ ਤੁਹਾਨੂੰ ਕੋਈ ਕਨਫਿਊਜ਼ਨ ਹੋ ਰਿਹਾ, ਕੁਝ ਨਹੀਂ ਸਮਝ ਆ ਰਿਹਾ, ਤੁਹਾਡਾ department will help you.
ਮਤਲਬ ਆਨਲਾਈਨ ਵੀ ਲੈ ਸਕਦੇ ਹੋ?
ਆਨਲਾਈਨ ਹੀ ਲੈਣਾ ਹੈ, ਆਫਲਾਈਨ ਨਹੀਂ ਹੈ, ਆਨਲਾਈਨ ਹੀ ਨੰਬਰ ਲੈਣਾ।
ਮੈਮ, ਜਿਸ ਤਰ੍ਹਾਂ ਕਿ ਕਈ ਵਪਾਰੀ ਆ, ਹਜੇ ਵੀ ਉਹ ਕਨਫਿਊਜ਼ ਹੁੰਦੇ ਨੇ ਵੀ ਇੱਕ GST number ਹੁੰਦਾ, ਇੱਕ ਕੰਪੋਜੀਸ਼ਨ ਨੰਬਰ ਹੁੰਦਾ, ਉਹਦੇ ਵਿੱਚ ਕੀ ਡਿਫਰੈਂਟ ਹੁੰਦਾ ਮੈਮ? ਉਹ ਤੁਸੀਂ ਵਿਸਤਾਰ ਸਹਿਤ ਦੱਸ ਦਿਓ ਲੋਕਾਂ ਨੂੰ ਜਿਨ੍ਹਾਂ ਨੂੰ ਨਹੀਂ ਪਤਾ।
ਕੰਪੋਜੀਸ਼ਨ ਜੀ ਟਰਨਓਵਰ ਦੇ ਹਿਸਾਬ ਨਾਲ ਹੀ ਹੈ, ਹੈ ਨਾ? ਤੇ ਜਿਨ੍ਹਾਂ ਦਾ ਕੰਮ GST ਦੀ ਟਰਨਓਵਰ ਤੋਂ ਘੱਟ ਹੈਗਾ, ਕੰਪੋਜੀਸ਼ਨ 'ਚ ਬਸ ਇਹ ਹੁੰਦਾ ਕਿ ਨਾ ਉਹ ਇੰਟਰਸਟੇਟ ਸੇਲ ਪਰਚੇਜ਼ ਨਹੀਂ ਕਰ ਸਕਦੇ ਨੇ ਤੇ ਉਹ ਲੋਕਲੀ ਲੋਕਲ ਤੇ ਉਹਨਾਂ ਨੇ ਕੁਆਟਰਲੀ ਇੱਕ ਰਿਟਰਨ ਭਰਨੀ ਹੁੰਦੀ ਹੈ ਫਿਕਸਡ ਅਮਾਉਂਟ।
ਇਸ ਤਰ੍ਹਾਂ ਦੇ ਕੈਂਪ ਹੋਰ ਵੀ ਲਗਾਉਣ ਦੀ ਸੰਭਾਵਨਾ ਹੈ ਜਾਂ ਕੀ ਤੁਸੀਂ ਇਹ ਕੀਤਾ ਵੀ ਕਿੰਨੇ ਚਿਰ ਮਗਰੋਂ ਐਸਾ ਕੈਂਪ ਲਗਾਉਣਾ ਚਾਹੀਦਾ ਹੈ?
ਹਾਂ, ਸਾਡਾ ਪਰਪਸ ਹੈਗਾ ਕਿ ਜ਼ਿਆਦਾ ਤੋਂ ਜ਼ਿਆਦਾ ਵਪਾਰੀ ਜਿਨ੍ਹਾਂ ਦੀ ਰਜਿਸਟ੍ਰੇਸ਼ਨ ਬਣਦੀ ਹੈ ਤੇ ਨਹੀਂ ਉਹਨਾਂ ਨੇ ਨੰਬਰ ਲਿਆ ਹੋਇਆ, ਉਹ ਨੰਬਰ ਲੈਣ। ਉਹਦੇ ਲਈ ਅਸੀਂ ਹਰ ਪੋਸੀਬਲ ਕੋਸ਼ਿਸ਼ ਕਰਾਂਗੇ, ਅਵੇਅਰ ਵੀ ਕਰਾਂਗੇ ਤੇ ਕੈਂਪਸ ਵੀ ਲਗਾਵਾਂਗੇ, ਆਫਿਸ 'ਚ ਵੀ ਮੀਟਿੰਗਸ ਕਰਾਂਗੇ।
ਮੈਮ, ਇਹਦਾ ਸਮਾਂ ਵੀ ਨਿਰਧਾਰਿਤ ਕੀਤਾ ਗਿਆ, ਕੋਈ ਆਖਰੀ ਡੇਟ ਕੋਈ ਕਦ ਤੱਕ?
ਹਾਂਜੀ, 10th ਫਰਵਰੀ ਤੱਕ ਸਾਡੀ ਇਹ ਮੁਹਿੰਮ, ਡੈਡੀਕੇਟਿਡ ਮੁਹਿੰਮ ਚੱਲ ਰਹੀ ਹੈ for Registration.
Thank you very much.
ਠੀਕ।
Thank.